ਵਿਖੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਜੋ ਵੀ ਸ਼੍ਰੀ Akal ਤਖਤ ਸਾਹਿਬ ਤੋਂ ਫੈਸਲਾ ਆਇਆ ਹੈ, ਅਸੀਂ ਉਸ ਦੇ ਨਾਲ ਸਹਿਮਤ ਹਾਂ। ਉਹਨਾਂ ਇਹ ਵੀ ਕਿਹਾ ਹੈ ਕਿ ਮੈਂਬਰਸ਼ਿਪ ਕਮੇਟੀ ਬਣੀ ਸੀ, ਉਹ ਸਾਰੇ ਹੀ ਨਵੇਂ ਬੰਦੇ ਸਨ, ਇਸ ਕਰਕੇ ਉਹਨਾਂ ਨੂੰ ਬਦਲਿਆ ਗਿਆ ਹੈ। ਉਹਨਾਂ ਨੇ ਸਾਰੇ ਕੰਮ ਵਾਸਤੇ ਭਾਜਪਾ ਤੇ ਆਰੋਪ ਲਗਾਏ ਨੇ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਸਾਡੇ ਸਾਥੀ ਹੀ ਅਕਾਲੀ ਜੋ ਕਿ ਭਾਜਪਾ ਦੇ ਵਿੱਚ ਗਏ ਨੇ, ਉਹ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੇ ਨੇ। ਉੱਥੇ ਹੀ ਮਜੀਠੀਆ ਗਰੁੱਪ ਵਾਲੇ ਜਾਰੀ ਪ੍ਰੈਸ ਨੋਟ ਦੇ ਬਾਰੇ ਉਹਨਾਂ ਨੇ ਕਿਹਾ ਹੈ ਕਿ ਇਹ ਸਭ ਈਡੀ ਦੇ ਡਰਾਵੇ ਦੇ ਕਰਕੇ ਇਸ ਤਰ੍ਹਾਂ ਹੋ ਰਿਹਾ ਹੈ, ਬਾਕੀ ਉਹ ਸਾਡੇ ਨਾਲ ਨੇ।
ਕੱਲ੍ਹ ਦਾ ਜੋ ਇਹ ਫੈਸਲੇ ਹੋਏ ਨੇ, ਜਿਹੜੇ ਪੰਜਾਬ ਦੇ ਦੁਨੀਆ ਦੇ ਲੋਕਾਂ ਦੇ ਸਾਹਮਣੇ ਆਏ ਨੇ, ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਤੇ ਉਹਨਾਂ ਦੀ ਐਗਜ਼ੈਕਟਿਵ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਐਗਜ਼ੈਕਟਿਵ ਨੇ ਬੜੀ ਸੋਚ ਸਮਝ ਕੇ ਇਹ ਫੈਸਲਾ ਲਿਆ ਵਾ। ਇਹਨਾਂ ਨੇ ਔਰੰਗਜ਼ੇਬ ਦੇ ਮੂੰਹ ਵਿੱਚ ਤੀਰ ਮਾਰ ਕੇ ਅਕਾਲੀ ਦਲ ਨੂੰ ਬਚਾਇਆ ਵਾ। ਅਕਾਲੀ ਦਲ ਜਿਹੜੀ ਸੈਂਕੜੇ ਸਾਲ ਪੁਰਾਣੀ ਪਾਰਟੀ ਹੈ, ਜਿਹਦੇ ਬੜੇ ਵੱਡੇ ਉਤਰਾਅ ਚੜ੍ਹਾਏ ਨੇ। ਸਮੇਂ-ਸਮੇਂ ਨਾਲ ਇਸ ਅਕਾਲੀ ਦਲ ਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਔਰ ਲਛਮਣ ਸਿੰਘ ਧਾਰੋਵਾਲੀ ਨੇ ਇਹਨਾਂ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਸੁਧਾਰ ਲਿਆਉਣ ਲਈ ਆਪਣੀ ਮਹਾਨ ਕੁਰਬਾਨੀ ਦਿੱਤੀ। ਅੱਜ ਮੈਂ ਉਸੇ ਤਰ੍ਹਾਂ ਸਮਝਣਾ, ਜਿਸ shiromani akali dal ਦੀ ਅਗਵਾਈ ਵਿੱਚ ਹਿੰਦੁਸਤਾਨ ਦੇ ਇੱਕ ਇੱਕ ਇਨਸਾਨ ਨੇ ਇੱਕ ਇੱਕ ਵੋਟ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਤੋਂ ਚੁਣੇ, ਕਿਸੇ ਐਕਟ ਦੇ ਅਧੀਨ, ਕਿਸੇ ਸਿਧਾਂਤ ਦੇ ਅਧੀਨ ਇਹ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਬਣੀ, ਪ੍ਰਧਾਨ ਬਣਿਆ। ਪ੍ਰਧਾਨ ਨੇ ਉਸ ਐਕਟ ਦੀ ਰਾਖੀ ਕਰਦਿਆਂ ਹੋਇਆਂ ਬਹੁਤ ਸਤਿਕਾਰਯੋਗ ਸੇਵਾਦਾਰ ਭਰਤੀ ਕੀਤੇ, ਗ੍ਰੰਥੀ ਸਾਹਿਬਾਨ ਭਰਤੀ ਕੀਤੇ, ਯੋਗ ਅਗਵਾਈ ਕਰਨ ਵਾਲੇ ਅਕਾਲ ਤਖਤਾਂ ਦੇ ਜਥੇਦਾਰ ਸਾਹਿਬਾਨ ਭਰਤੀ ਕੀਤੇ। ਮੈਂ ਸਮਝਦਾ ਵਾਂ ਕਿ ਅੱਜ ਤੱਕ ਇਤਿਹਾਸ ਵਿੱਚ ਧਾਰਮਿਕ ਸਜ਼ਾ ਤਾਂ ਦਿੱਤੀ ਗਈ, ਲੇਕਿਨ ਰਾਜਸੀ ਤੌਰ ਤੇ ਅਕਾਲੀ ਦਲ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਗਈ। shiromani akali dal ਜਿਹੜਾ ਵਾ, ਹਮੇਸ਼ਾ 5 ਸਾਲ, 2 ਸਾਲ, 3 ਸਾਲ ਦੇ ਬਾਅਦ।